ਹਾਂਜੀ, kudrat' creation ਵਿੱਚ ਤੁਹਾਡਾ ਬਹੁਤ ਜ਼ਿਆਦਾ ਸਵਾਗਤ ਆ। ਦੋਸਤੋ, ਅੱਜ ਆਪਾਂ ਬਣਾਵਾਂਗੇ ਡਿਜ਼ਾਈਨਿੰਗ ਵਾਲਾ ਗਲਾ। ਬਹੁਤ ਹੀ ਜ਼ਿਆਦਾ ਸੌਖੇ ਤਰੀਕੇ ਦੇ ਨਾਲ ਬਣੂਗਾ। ਤੁਹਾਨੂੰ ਪਤਾ ਕਿ ਲੇਸਾਂ ਲਾ ਕੇ ਡਿਜ਼ਾਈਨਿੰਗ ਵਾਲੇ ਗਲੇ ਦਾ ਬਹੁਤ ਜ਼ਿਆਦਾ ਟ੍ਰੈਂਡ ਚੱਲਦਾ ਪਿਆ। ਸੋ ਉਸੇ ਹਿਸਾਬ ਦੇ ਨਾਲ ਆਪਾਂ ਕੀ ਕਰਾਂਗੇ, ਆਪਾਂ ਜਿਹੜੇ ਡਿਜ਼ਾਈਨਿੰਗ ਹੈ ਜਿਹੜੀ ਆ ਦੇਖੋ, ਆ ਗਲਾ ਜਿਹੜਾ ਮੈਂ ਲਿਆ ਵਾ, ਠੀਕ ਹੈ, ਇਹ ਪੈਕਟ ਵਾਲਾ ਗਲਾ, ਇਹ ਪੈਕਟ ਵਾਲੇ ਗਲੇ ਤੋਂ ਆਪਾਂ ਡਿਜ਼ਾਈਨਿੰਗ ਕਿੱਦਾਂ ਬਣਾਉਣੀ ਆ ਉਹ ਆਪਾਂ ਤੁਹਾਨੂੰ ਦੱਸਾਂਗੇ। ਬਹੁਤ ਹੀ ਸੌਖੇ ਤਰੀਕੇ ਦੇ ਨਾਲ ਬਣੂਗਾ, ਠੀਕ ਹੈ। ਤੇ ਇੱਕ ਆ ਪੀਸ ਆਪਾਂ ਬੁਕਰਮ ਦਾ ਲਿਆ। ਸਾਰੀ ਵੀਡੀਓ ਨੂੰ ਤੁਸੀਂ ਧਿਆਨ ਦੇ ਨਾਲ ਦੇਖਣਾ ਵਾ ਤੇ ਕੋਈ ਵੀ ਚੀਜ਼ ਤੁਸੀਂ ਸਕਿੱਪ ਨਹੀਂ ਕਰਨੀ ਗੀ। ਜਿਵੇਂ ਜਿਵੇਂ ਮੈਂ ਦੱਸੀ ਜਾਊਂਗੀ ਉੱਦਾਂ ਉੱਦਾਂ ਤੁਸੀਂ ਕਰੀ ਜਾਣਾ। ਪਰ ਉਸ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਫਸਟ ਟਾਈਮ ਵਿਜ਼ਿਟ ਕੀਤਾ, ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਕਿੱਦਾਂ ਲੱਗੀ। ਸੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ, ਆਪਾਂ ਗਲਾ ਲੈ ਲਿਆ, ਠੀਕ ਹੈ। ਸਭ ਤੋਂ ਪਹਿਲਾਂ ਇਹਨੂੰ ਬਿਨਾਂ ਕੱਪੜੇ ਤੋਂ ਹੀ ਆਪਾਂ ਸੈੱਟ ਕਰ ਲੈਣਾ, ਠੀਕ ਹੈ। ਸਿੰਪਲ ਜਿਹੜਾ ਘਰੇ ਗਲਾ, ਇਹਨੂੰ ਕੱਪੜੇ ਉੱਤੇ ਲਾ ਕੇ ਵੀ ਤੁਸੀਂ ਕਰ ਸਕਦੇ ਹੋ, ਬਟ ਬਾਅਦ ਵਿੱਚੋਂ ਤੁਸੀਂ ਜੇ ਤੁਸੀਂ ਬਿਗਨਰ ਆ ਫਿਰ ਤੁਸੀਂ ਇਦਾਂ ਹੀ ਕਰੋ, ਠੀਕ ਹੈ। ਤੇ ਆ ਮੈਂ ਇੱਕ ਪੀਸ ਲੈ ਲਿਆ ਵਾ, ਠੀਕ ਹੈ, ਬੁਕਰਮ ਦਾ। ਇਹ ਹੈਗਾ ਨੀਅਰ ਅਬਾਊਟ, ਆ ਦੇਖਿਓ, ਆ ਹੈਗਾ ਸੱਤ ਕੁ ਇੰਚ ਲੰਬਾ ਹੈਗਾ ਵਾ, ਠੀਕ ਹੈ, ਇਹਦਾ ਸਾਈਜ਼ ਹੈ ਜਿਹੜਾ, ਤੇ ਤਿੰਨ ਕੁ ਇੰਚ ਇਹ ਚੌੜਾ ਵਾ, ਠੀਕ ਹੈ। ਇਹਨੂੰ ਵੀ ਆਪਾਂ ਇਦਾਂ ਸੈਂਟਰ ਕਰ ਲਾਂਗੇ ਤੇ ਗਲੇ ਦਾ ਵੀ ਆ ਦੇਖੋ ਮੈਂ ਸੈਂਟਰ ਕਰ ਲਿਆ। ਇਹ ਜਿਹੜਾ ਤੁਸੀਂ ਸੈਂਟਰ ਕੀਤਾ ਵਾ, ਇਹਨੂੰ ਇੱਥੇ ਨਿਸ਼ਾਨੀ ਲਾ ਕੇ ਇਹ ਜਿਹੜਾ ਸੈਂਟਰ ਇਹਦੇ ਉੱਪਰ ਆ ਦੇਖੋ, ਉੱਪਰ ਦੀ ਸਾਈਡ ਤੁਸੀਂ ਇਦਾਂ ਰੱਖ ਲੈਣਾ ਵਾ ਤੇ ਇਹਨੂੰ ਇੱਥੇ ਕੀ ਕਰਨਾ, ਇੱਕ ਵਾਰੀ ਜਿਹੜਾ ਆਪਾਂ ਫਿਕਸ ਕਰ ਦਾਂਗੇ। ਆ ਦੇਖੋ, ਦੋ ਸਲਾਈਆਂ ਲਾ ਲਈਆਂ, ਇੱਕ ਸਿੱਧੀ ਲਾ ਲਈ, ਇੱਕ ਟੇਢੀ ਲਾ ਲਈ। ਹੁਣ ਆਪਾਂ ਕੀ ਕਰਾਂਗੇ, ਇਹਨੂੰ ਇਸ ਤਰੀਕੇ ਦੇ ਨਾਲ ਇੱਥੋਂ ਜਿਹੜਾ ਫੋਲਡ ਕਰ ਦਾਂਗੇ। ਆਹ ਤਾਂ ਸੈਂਟਰ ਹੋ ਗਿਆ। ਇੱਥੋਂ ਆਪਾਂ ਕੀ ਕਰਨਾ, ਦੇਖੋ ਧਿਆਨ ਦੇ ਨਾਲ, ਆਪਾਂ ਇਸ ਤਰੀਕੇ ਦੇ ਨਾਲ ਮੋੜ ਦੇਣਾ। ਮੋੜ ਕੇ ਆਪਾਂ ਇੰਚ ਟੇਪ ਦੀ ਹੈਲਪ ਦੇ ਨਾਲ ਇੱਥੇ ਦੇਖੋ ਅੱਧੇ ਇੰਚ ਦੇ ਹਿਸਾਬ ਤੇ ਇੱਥੇ ਨਿਸ਼ਾਨੀ ਲਾ ਦਾਂਗੇ। ਆ ਦੇਖੋ, ਅੱਧੇ ਇੰਚ ਦੇ ਹਿਸਾਬ ਤੇ ਇੱਥੇ ਨਿਸ਼ਾਨੀ ਲਾਤੀ ਤੇ ਇੱਥੇ ਵੀ ਆਪਾਂ ਥੱਲੇ ਵੀ ਅੱਧੇ ਇੰਚ ਦੇ ਹਿਸਾਬ ਤੇ ਨਿਸ਼ਾਨੀ ਲਾ ਦਾਂਗੇ। ਇਹਨਾਂ ਦੋਨਾਂ ਨਿਸ਼ਾਨੀਆਂ ਨੂੰ ਆਪਸ 'ਚ ਆਪਾਂ ਮਿਲਾ ਦੇਣਾ, ਉੱਪਰ ਤੋਂ ਉੱਪਰ ਤੋਂ ਲੈ ਕੇ ਨੀਚੇ ਤੱਕ ਹੀ ਮਿਲਾ ਦਾਂਗੇ। ਤੇ ਨੀਚੋਂ ਨੀਚੇ ਵਾਲੇ ਪਾਸਿਓਂ ਵੀ ਆਪਾਂ ਆ ਦੇਖੋ, ਇੱਥੋਂ ਆਪਾਂ ਕੀ ਕਰਾਂਗੇ, ਇੱਥੋਂ ਆਪਾਂ ਪੌਣੇ ਇੱਕ ਇੰਚ ਦਾ ਰੱਖ ਲਾਂਗੇ ਇੱਥੋਂ ਮਾਰਜਨ। ਤੇ ਇੱਥੋਂ ਆਪਾਂ ਕੀ ਕਰਾਂਗੇ, ਗੁਲਾਈ ਦੇ ਦਾਂਗੇ। ਹੁਣ ਦੇਖੋ ਇਹਨੂੰ ਕਟਿੰਗ ਕਿੱਦਾਂ ਕਰਨੀ ਆ। ਇੱਥੋਂ ਇਸ ਤਰੀਕੇ ਦੇ ਨਾਲ ਆਪਾਂ ਕੱਟਣਾ ਸ਼ੁਰੂ ਕਰਾਂਗੇ। ਆ ਦੇਖੋ, ਇੱਥੋਂ ਲੈ ਕੇ ਆਪਾਂ ਗੁਲਾਈ ਦੇ ਵਿੱਚ ਕੱਟ ਦਾਂਗੇ। ਇਹਨੂੰ ਖੋਲ੍ਹ ਕੇ ਦੇਖਾਂਗੇ। ਇਹਨੂੰ ਕਰਾਂਗੇ ਹੁਣ ਆਪਾਂ ਕੱਪੜੇ ਦੇ ਉੱਤੇ ਰੱਖਾਂਗੇ। ਹੁਣ ਮੈਂ ਕੱਪੜਾ ਲੈ ਲਿਆ। ਇੱਥੋਂ ਚੌੜਾਈ ਜਿਹੜੀ ਆਪਾਂ ਛੇ ਇੰਚ ਚੌੜਾਈ ਰੱਖਾਂਗੇ। ਆਹ ਜਿਹੜੀ ਚੀਜ਼ ਦੀ ਚੌੜਾਈ ਆ। ਸੂਈਆਂ ਦੇ ਨਾਲ ਜਿਹੜਾ ਆਪਾਂ ਸਾਰਾ ਗਲੇ ਨੂੰ ਸਾਰੇ ਦੇਖੋ ਫਿਕਸ ਕਰ ਲਿਆ, ਇੱਥੇ ਸੂਈ ਲਾਤੀ ਹੈ ਤਿੰਨਾਂ ਥਾਵਾਂ ਤੇ। ਹੁਣ ਕੀ ਕਰਾਂਗੇ, ਬੁਕਰਮ ਦੇ ਉੱਪਰ ਉੱਪਰ ਇੱਕ ਆਪਾਂ ਵੱਡੇ ਬਖੇ ਦੀ ਜਿਹੜੀ ਸੀਨ ਲਾ ਦਾਂਗੇ। ਆ ਦੇਖੋ, ਇਸ ਤਰੀਕੇ ਦੇ ਨਾਲ ਬਖੇ ਨੂੰ ਵੱਡਾ ਰੱਖਣਾ, ਛੋਟਾ ਨਹੀਂ ਕਰਨਾ। ਆ ਦੇਖੋ, ਮੋਟੇ ਬਖੇ ਦੀ ਸਿਲਾਈ ਆਪਾਂ ਲਾ ਲਈ ਆ। ਹੁਣ ਆਪਾਂ ਕੀ ਕਰਾਂਗੇ, ਇਹਨੂੰ ਕੱਪੜੇ ਨੂੰ ਕੱਢ ਦਾਂਗੇ ਵਿੱਚੋਂ। ਹੁਣ ਕੀ ਕਰਨਾ, ਜਿਹੜੀ ਤੁਸੀਂ ਸਿਲਾਈ ਲਾਈ ਨਾ, ਇਹਦੇ ਵਿੱਚੋਂ ਅੱਧਾ ਅੱਧਾ ਇੰਚ ਕੱਪੜਾ ਛੱਡ ਕੇ ਆਪਾਂ ਜਿਹੜੀ ਸਾਰੀ ਕਟਿੰਗ ਕਰ ਦਾਂਗੇ। ਧਾਗੇ ਜਿਹੜੇ ਫਾਲਤੂ ਸਾਰੇ ਕੱਟ ਦਾਂਗੇ ਆਪਾਂ। ਇਹ ਜਿੰਨਾ ਮੈਂ ਗਲਾ ਜੋੜਿਆ, ਸਾਰਾ ਜਿਹੜਾ ਫਾਲਤੂ ਕੱਪੜਾ ਸੀ, ਮੋਢੇ ਦੀਆਂ ਕਾਟਾਂ ਹੋ ਗਈਆਂ ਜਾਂ ਜਿਹੜਾ ਝੋਲੀ ਦੇ ਵਿੱਚੋਂ ਕੱਪੜਾ ਕੱਢਿਆ ਸੀਗਾ, ਇਹ ਉਹ ਸਾਰਾ ਕੱਪੜਾ ਵਾ, ਠੀਕ ਹੈ। ਹੁਣ ਇਹ 'ਚੋਂ ਕੀ ਕਰਨਾ, ਆਪਾਂ ਅੱਧਾ ਅੱਧਾ ਇੰਚ ਦੇ ਹਿਸਾਬ ਤੇ ਇਹਨੂੰ ਕਟਿੰਗ ਕਰ ਦਾਂਗੇ।
ਤੇ ਆਹ ਜਿਹੜਾ ਫਾਲਤੂ ਕੱਪੜਾ, ਇਹ ਵੀ ਤੁਸੀਂ ਇਸੇ ਤਰੀਕੇ ਦੇ ਨਾਲ ਹੀ ਅੱਧਾ ਅੱਧਾ ਇੰਚ ਛੱਡ ਕੇ ਤੇ ਇਹਨੂੰ ਵੀ ਕੱਟ ਦੇਣਾ ਆਪਾਂ ਸਾਰੇ ਨੂੰ। ਹੁਣ ਆਪਾਂ ਕੀ ਕਰਨਾ, ਦੇਖੋ ਆਹ ਜਿਹੜਾ ਕੱਪੜਾ ਇਹਨੂੰ ਇਸ ਤਰੀਕੇ ਦੇ ਨਾਲ ਫੋਲਡ ਕਰਕੇ ਵੱਡੇ ਬਖੇ ਦੀ ਇੱਕ ਸਿਲਾਈ ਲਾ ਲਾਂਗੇ। ਆ ਦੇਖੋ ਜਿਹੜਾ ਕੱਪੜਾ ਸਾਰਾ ਆਪਾਂ ਅਟੈਚ ਕਰ ਲਿਆ। ਹੁਣ ਆਪਾਂ ਕੀ ਕਰਾਂਗੇ, ਕਮੀਜ਼ ਦਾ ਜਿਹੜਾ ਫਰੰਟ ਸਾਈਡ ਆਪਾਂ ਉਹ ਲੈ ਲਾਂਗੇ। ਦੇਖੋ ਆਪਾਂ ਫਰੰਟ ਲੈ ਲਿਆ, ਆਪਾਂ ਕੀ ਕਰਾਂਗੇ, ਇਹਨੂੰ ਇਸ ਤਰੀਕੇ ਦੇ ਨਾਲ ਡਬਲ ਕਰਕੇ ਨਾ ਸਿੱਧੇ ਪਾਸੇ ਆਪਾਂ ਜਿਹੜੀ ਇਹਦੀ ਸੈਂਟਰ ਦੀ ਇੱਕ ਨਿਸ਼ਾਨੀ ਲਾ ਦਾਂਗੇ। ਆ ਦੇਖੋ ਇਸ ਤਰੀਕੇ ਦੇ ਨਾਲ ਇਹਦਾ ਆਪਾਂ ਸੈਂਟਰ ਲੈਣਾ ਆ, ਸਿੱਧਾ ਪਾਸਾ, ਠੀਕ ਹੈ। ਇਹ ਮਾਰਕਰ ਦੇ ਨਾਲ ਆਪਾਂ ਜਿਹੜਾ ਇਹਦਾ ਇੱਕ ਸੈਂਟਰ ਲੈ ਲੈਣਾ। ਆ ਦੇਖੋ ਉੱਪਰ ਆਪਾਂ ਗਲਾ ਰੱਖ ਲਿਆ, ਠੀਕ ਹੈ। ਹੁਣ ਆਪਾਂ ਕੀ ਕਰਨਾ, ਆਹ ਜਿਹੜੀ ਸੈਂਟਰ ਵਾਲੀ ਨਿਸ਼ਾਨੀ ਲਾਈ ਨਾ, ਇਹਦੇ ਤਿੰਨ ਇੰਚ ਆਪਾਂ ਇੱਧਰ ਨੂੰ ਨਿਸ਼ਾਨੀ ਲਾਣੀ, ਤਿੰਨ ਇੰਚ ਆਪਾਂ ਇੱਧਰ ਨੂੰ ਲਾਉਣੀ ਆ ਨਿਸ਼ਾਨੀ। ਆ ਦੇਖੋ ਇਸ ਤਰੀਕੇ ਦੇ ਨਾਲ ਤਿੰਨ ਇੰਚ ਆਪਾਂ ਇੱਧਰ ਨਿਸ਼ਾਨੀ ਲਾ ਦਾਂਗੇ ਤੇ ਤਿੰਨ ਇੰਚ ਆਪਾਂ ਇੱਧਰ। ਮੈਂ ਸੈਂਟਰ ਵਾਲਾ ਕੱਪੜਾ ਪਹਿਲਾਂ ਹੀ ਕੱਟਦੀ ਹੁੰਦੀ ਹਾਂ ਹਮੇਸ਼ਾ। ਜੇ ਤੁਸੀਂ ਤੁਹਾਨੂੰ ਲੱਗਦਾ ਵੀ ਤੁਸੀਂ ਬਾਅਦ ਵਿੱਚ ਕੱਟਣਾ, ਬੇਸ਼ੱਕ ਤੁਸੀਂ ਗਲੇ ਨੂੰ ਇੱਦਾਂ ਹੀ ਰੱਖ ਸਕਦੇ ਹੋ, ਫਿਰ ਉੱਪਰ ਉਹਨੂੰ ਫਿਕਸ ਕਰਕੇ ਤੇ ਫਿਰ ਤੁਸੀਂ ਆਹ ਕੱਪੜਾ ਕੱਟ ਦੇਣਾ, ਬਟ ਮੈਂ ਮੈਨੂੰ ਇੱਦਾਂ ਹੀ ਠੀਕ ਲੱਗਦਾ, ਠੀਕ ਹੈ। ਸੋ ਇਹ ਆਪਾਂ ਜਿਹੜਾ ਸੂਈ ਦੇ ਨਾਲ ਜਿਹੜਾ ਇਹਨੂੰ ਸਾਰੇ ਗਲੇ ਨੂੰ ਫਿਕਸ ਕਰ ਲਾਂਗੇ। ਦੇਖੋ ਆਪਾਂ ਗਲੇ ਨੂੰ ਸੂਈ ਦੇ ਨਾਲ ਫਿਕਸ ਕਰ ਲਿਆ। ਹੁਣ ਆਪਾਂ ਕੀ ਕਰਨਾ, ਬੁਕਰਮ ਤੋਂ ਥੱਲੇ ਥੱਲੇ ਬਿਲਕੁਲ ਕੱਪੜੇ ਦੇ ਉੱਪਰ ਉੱਪਰ ਆਪਾਂ ਕੀ ਕਰਨੀ ਹੈ, ਸਿਲਾਈ ਲਾਵਾਂਗੇ। ਆ ਦੇਖੋ ਇਸ ਤਰੀਕੇ ਦੇ ਨਾਲ ਇਹ ਬਰੀਕ ਬਖੇ ਦੀ ਤੁਸੀਂ ਸਿਲਾਈ ਲਾਉਣੀ ਹੈ।
ਆ ਦੇਖੋ, ਹੁਣ ਆਪਾਂ ਕੀ ਕਰਾਂਗੇ, ਜਿਹੜਾ ਜਿਹੜਾ ਅੱਜ ਇੰਨਾ ਇੰਨਾ ਕੱਪੜਾ ਛੱਡਿਆ ਹੋਇਆ, ਇੰਨਾ ਇੰਨਾ ਰੱਖ ਕੇ ਆਪਾਂ ਜਿਹੜਾ ਵਿੱਚੋਂ ਕੱਪੜਾ ਇਹ ਕੱਟ ਦਾਂਗੇ। ਇੱਥੇ ਮਾਈਨਰ ਜਿਹੇ ਆਪਾਂ ਕੱਟ ਲਾ ਲਾਂਗੇ ਛੋਟੇ ਛੋਟੇ। ਹੁਣ ਆਪਾਂ ਇਸ ਕੱਪੜੇ ਨੂੰ ਇਦਾਂ ਅੰਦਰ ਨੂੰ ਫੋਲਡ ਕਰਕੇ ਇਸ ਤਰੀਕੇ ਨਾਲ ਇੱਥੇ ਇੱਕ ਮੋਟੇ ਬਖੇ ਦੀ ਸੀਨ ਲਾਵਾਂਗੇ। ਵੱਡਾ ਬਖਾ ਕਰ ਲੈਣਾ ਇਸ ਤਰੀਕੇ ਦੇ ਨਾਲ, ਕੱਪੜੇ ਨੂੰ ਇੱਧਰ ਕਰਕੇ ਸਫਾਈ ਦੇ ਨਾਲ ਪੂਰਾ ਸਿਲਾਈ ਕਰਨਾ।
ਆ ਦੇਖੋ, ਹੁਣ ਮੈਂ ਕੀਤਾ ਇਹਨੂੰ ਗਲੇ ਨੂੰ ਸਿੱਧੇ ਵੱਡੇ ਬੱਖੇ ਦੀ ਸਿਲਾਈ ਜਿਹੜੀ ਉਹ ਲਾਤੀ ਹੈ। ਹੁਣ ਮੈਂ ਕਰਨਾ, ਇੱਕ ਨਾਲ ਦੀ ਮੈਚ ਪੱਟੀ ਲਈ ਆ ਮੈਂ ਇੱਕ, ਇਹ ਡੇਢ ਕੁ ਇੰਚ ਚੌੜੀ ਹੈ, ਠੀਕ ਹੈ। ਇਹਨੂੰ ਆਪਾਂ ਕੀ ਕਰਨਾ, ਇਸ ਤਰੀਕੇ ਦੇ ਨਾਲ ਇਹਨੂੰ ਫੋਲਡ ਕਰਕੇ ਇੱਕ ਪੈਰ ਦੇ ਹਿਸਾਬ ਦੇ ਨਾਲ ਇੱਥੇ ਸਿਲਾਈ ਲਾ ਦਾਂਗੇ। ਇਹਨੂੰ ਹੁਣ ਆਪਾਂ ਕਰਾਂਗੇ, ਇਹਨੂੰ ਪੁੱਠੀ ਕਰ ਲਾਂਗੇ ਆਪਾਂ। ਆਹ ਵਾਲੇ ਬੰਦ ਵਾਲੀ ਸਾਈਡ ਤੋਂ ਆਪਾਂ ਇਹਨੂੰ ਪੁੱਠੀ ਕਰ ਲਾਂਗੇ ਇਸ ਤਰੀਕੇ ਦੇ ਨਾਲ। ਇਹਨੂੰ ਇੱਦਾਂ ਪਹਿਲਾਂ ਆਪਾਂ ਕਰਾਂਗੇ। ਆ ਦੇਖੋ, ਆਪਾਂ ਆਹ ਜਿਹੜੀ ਪੱਟੀ ਬਣਾ ਲਈ ਹੈ ਇੱਕ, ਇਹਨੂੰ ਹੱਥ ਦੇ ਨਾਲ ਹੀ ਆਪਾਂ ਇੱਦਾਂ ਪ੍ਰੈਸ ਕਰ ਦਾਂਗੇ। ਇਸ ਤਰੀਕੇ ਦੇ ਨਾਲ ਇਹਨੂੰ ਪ੍ਰੈਸ ਕਰ ਸਕਦੇ ਹੋ ਤੁਸੀਂ। ਜੇ ਦੂਜੀ ਪ੍ਰੈਸ ਹੀ ਮਾਰਨੀ ਉਹ ਵੀ ਮਾਰ ਸਕਦੇ ਇਹਦੇ ਉੱਤੇ। ਹੁਣ ਆਪਾਂ ਬੁਕਰਮ ਲਾਵਾਂਗੇ। ਉਹੀ ਬੁਕਰਮ ਆ ਜਿਹੜੀ ਆਪਾਂ ਇਹਦੇ ਵਿੱਚੋਂ ਕੱਢੀ ਸੀ, ਆ ਗਲਾ ਜਦੋਂ ਆਪਾਂ ਬਣਾਇਆ ਇਸ ਦੇ ਵਿੱਚੋਂ ਕੱਢੀ ਸੀ। ਇਹਨੂੰ ਆਪਾਂ ਇੱਕ ਕੱਪੜੇ ਦੇ ਵਿੱਚ ਜਿਹੜੀ ਆਪਾਂ ਅਟੈਚ ਕਰ ਦਾਂਗੇ। ਆ ਦੇਖੋ, ਇਸ ਤਰੀਕੇ ਦੇ ਨਾਲ ਕੱਪੜੇ ਨੂੰ ਆਪਾਂ, ਆ ਦੇਖੋ, ਆ ਕੱਪੜਾ ਲਿਆ ਮੈਂ, ਇੱਦਾਂ ਰੱਖੀ, ਇਹਨੂੰ ਉੱਪਰੋਂ ਇਸ ਤਰੀਕੇ ਦੇ ਨਾਲ ਫੋਲਡ ਕਰਨਾ ਆਪਾਂ ਕੱਪੜੇ ਨੂੰ, ਤੇ ਫਿਰ ਇਹਨੂੰ ਇਸ ਤਰੀਕੇ ਦੇ ਨਾਲ ਫੋਲਡ ਕਰਕੇ ਤੇ ਆਪਾਂ ਜਿਹੜੀ ਕੀ ਆ ਸਿਲਾਈ ਲਾ ਦਾਂਗੇ।
ਇਹਨੂੰ ਆਪਾਂ ਸੂਈਆਂ ਦੇ ਨਾਲ ਇੱਕ ਵਾਰੀ ਕੀ ਕਰਾਂਗੇ, ਇੱਥੇ ਫਿਕਸ ਕਰ ਲਾਂਗੇ। ਉਸ ਤੋਂ ਬਾਅਦ ਜਿਹੜੀ ਆਪਾਂ ਲੈਸ ਵਗੈਰਾ ਲਾਉਣੀ ਹੈ ਗਲੇ ਦੀ ਤੇ ਜਿਹੜੀਆਂ ਪੱਟੀਆਂ ਲਾਉਣੀਆਂ, ਇੱਕ ਵਾਰੀ ਆਪਾਂ ਇੱਥੇ ਸੂਈਆਂ ਦੇ ਨਾਲ ਇਹਨੂੰ ਫਿਕਸ ਕਰ ਲਾਂਗੇ। ਜੇ ਤੁਸੀਂ ਵੱਡੇ ਬਖੇ ਦੀ ਸੀਨ ਲਾਉਣੀ, ਉਹ ਵੀ ਲਾ ਸਕਦੇ ਆ। ਦੇਖੋ, ਸੂਈਆਂ ਨਾਲ ਫਿਕਸ ਕਰ ਲਿਆ। ਹੁਣ ਆਪਾਂ ਕੀ ਕਰਨਾ, ਲੈਸ ਲੈ ਲਈ ਆ ਮੈਂ। ਅੰਡਰਗਰਾਉਂਡ ਵੀ ਇਹ ਲੱਗ ਜਾਂਦੀ, ਉਹ ਵੀ ਤੁਹਾਨੂੰ ਦੱਸਾਂਗੇ ਕਿੱਦਾਂ ਲਾਉਣੀ ਹੈ, ਪਰ ਇੱਕ ਵਾਰੀ ਆਪਾਂ ਇਦਾਂ ਹੀ ਲਾਉਂਦੇ ਆ। ਆ ਦੇਖੋ, ਲੈਸ ਨੂੰ ਥੱਲੇ ਰੱਖਿਆ, ਬਖੇ ਨੂੰ ਆਪਾਂ ਬਰੀਕ ਕਰ ਲੈਣਾ। ਹੁਣ ਦੇਖੋ ਆਪਾਂ ਕੀ ਕਰਨਾ ਆ, ਜਿਹੜੀ ਪੱਟੀ ਬਣਾਈ ਸੀ ਤਿੰਨ ਤਿੰਨ ਇੰਚ ਮੈਂ ਲੈ ਲਈਆਂ ਪੱਟੀਆਂ। ਇਹਨੂੰ ਕੀ ਕਰਨਾ ਆਪਾਂ, ਆ ਦੇਖੋ ਇਸ ਤਰ੍ਹਾਂ ਥੱਲੇ ਰੱਖ ਰੱਖ ਕੇ ਇਧਰੋਂ ਸਿਲਾਈ ਲਾਵਾਂਗੇ। ਪਹਿਲਾਂ ਆਪਾਂ ਲੈਸ ਨੂੰ ਰੱਖਾਂਗੇ, ਨੀਚੇ ਆਪਾਂ ਇਹਨੂੰ ਰੱਖਾਂਗੇ ਇੱਕ ਪੱਟੀ ਨੂੰ।
ਆ ਦੇਖੋ, ਜਿਹੜੀ ਇੱਕ ਪਾਸੇ ਆਪਾਂ ਲੁੱਪੀਆਂ ਇਦਾਂ ਫਿਕਸ ਕੀਤੀਆਂ ਸੀ, ਹੁਣ ਇਹ ਤੋਂ ਆਪਾਂ ਥੋੜੀ ਟੇਢੀ ਸ਼ੇਪ ਦੇਤੀ ਆ। ਤੁਸੀਂ ਸਿੱਧਾ ਕਰਨਾ, ਸਿੱਧਾ ਵੀ ਕਰ ਸਕਦੇ ਆ। ਆ ਦੇਖੋ, ਇਸ ਤਰੀਕੇ ਦੇ ਨਾਲ। ਆ ਦੇਖੋ, ਗਲੇ ਤੇ ਜਿਹੜੀ ਲੈਸ ਆ, ਤਣੀਆਂ ਨੂੰ ਆਪਾਂ ਫਿਕਸ ਕਰ ਲਿਆ। ਹੁਣ ਆਪਾਂ ਕੀ ਕਰਾਂਗੇ, ਇਹਦੇ ਉੱਤੇ ਚੱਕ ਕੇ ਨਾ ਬਟਨ ਜੇ ਤੁਹਾਡੇ ਕੋਲ ਜਿਹੜੇ ਵੀ ਪਏ ਆ ਕਲਰ ਦੇ, ਗੋਲਡਨ ਪਏ ਆ, ਜਿਹੜੇ ਵੀ ਪਏ ਆ, ਤੁਸੀਂ ਇਸ ਤਰੀਕੇ ਨਾਲ ਜਿਹੜੇ ਬਟਨ ਆਪਾਂ ਇਹਨਾਂ ਨੂੰ ਫਿਕਸ ਕਰ ਦਾਂਗੇ। ਤੇ ਜਿਹੜੀ ਆਹ ਵੱਡੇ ਬਖੇ ਵਾਲੀ ਸੀਨ ਆ, ਇਹਨੂੰ ਆਪਾਂ ਸਾਰੀ ਖੋਲ ਦਾਂਗੇ ਤੇ ਗਲਾ ਆਪਣਾ ਬਿਲਕੁਲ ਰੈਡੀ ਹੈ, ਠੀਕ ਹੈ। ਤੁਸੀਂ ਪੰਜ ਬਟਨ ਲਾਉਣੇ ਆ, ਇੱਕ ਇੱਕ ਇੱਥੇ ਲਾ ਕੇ ਇੱਕ ਵਿਚਾਲੇ ਲਾ ਸਕਦੇ, ਤੇ ਚਾਰ ਕੁ ਬਟਨ ਬਹੁਤ ਆ ਇਹਦੇ ਤੇ, ਠੀਕ ਹੈ। ਤੁਸੀਂ ਸਪੇਸ ਨੂੰ ਮੈਜ਼ਰਮੈਂਟ ਕਰਕੇ ਇੱਥੇ ਸਾਰੇ ਤੇ ਆਪਾਂ ਬਟਨ ਲਾ ਦੇਣੇ ਆ ਤੇ ਗਲਾ ਆਪਣਾ ਬਹੁਤ ਸੋਹਣਾ ਲੱਗੂਗਾ। ਆਹ ਜਿਹੜੀ ਮੋਟੇ ਬਖੇ ਦੀ ਸੀਨ ਆ, ਇਹਨੂੰ ਆਪਾਂ ਉਧੇੜ ਦਾਂਗੇ ਤੇ ਹੁਣ ਤੁਹਾਨੂੰ ਫਾਈਨਲ ਲੁੱਕ ਦਿਖਾਵਾਂਗੇ ਆਪਾਂ ਕਿੱਦਾਂ ਦੀ ਬਣਦੀ ਹੈ। ਸੋ ਤੁਹਾਡਾ kudrat' creation ਦੇਖਣ ਵਾਸਤੇ ਬਹੁਤ ਜ਼ਿਆਦਾ ਧੰਨਵਾਦ। ਆਪਾਂ ਅਗਲੀ ਵੀਡੀਓ 'ਚ ਫੇਰ ਮਿਲਾਂਗੇ। Thank you.